ਕਈ ਵਾਰ ਆਪਣੇ ਮਨ ਵਿੱਚ ਇੱਕ ਸਵਾਲ ਆਉਂਦਾ ਹੈ ਵੀ ਮਹਾਰਾਜ ਨੇ ਮੈਨੂੰ ਦੁੱਖ ਕਿਉਂ ਦਿੱਤਾ ਏ, ਮਹਾਰਾਜ ਮੈਨੂੰ ਦੁਖੀ ਕਿਉਂ ਕਰ ਰਿਹਾ ਹੈ? ਇਹ ਸਵਾਲ ਬਹੁਤ ਗਲਤ ਹੈ। ਜਿਸ ਤਰ੍ਹਾਂ ਮਾਂ ਆਪਣੇ ਬੱਚੇ ਨੂੰ ਕਦੇ ਵੀ ਨਹੀਂ ਵੇਖਣਾ ਚਾਹੁੰਦੀ ਵੀ ਇਹ ਦੁਖੀ ਹੋਵੇ, ਇਸ ਤਰ੍ਹਾਂ ਰੱਬ ਵੀ, ਗੁਰੂ ਗੋਬਿੰਦ ਸਿੰਘ ਵੀ ਆਪਣੇ ਬੱਚਿਆਂ ਨੂੰ, ਸਿੱਖਾਂ ਨੂੰ ਦੁਖੀ ਨਹੀਂ ਵੇਖਣਾ ਚਾਹੁੰਦਾ। ਪਰ ਗੁਰੂ ਗੋਬਿੰਦ ਸਿੰਘ ਕਹਿੰਦੇ ਨੇ ਕਿ ਦੁਨੀਆ ਦੇ ਵਿੱਚ ਤੇਰੇ ਕਰਮ ਪ੍ਰਧਾਨ ਨੇ, ਸਿੱਖਾਂ ਮੈਂ ਤੈਨੂੰ ਸੁਖੀ ਕਰਨਾ ਚਾਹੁੰਦਾ, ਪਰ ਜਿਹੜੇ ਤੂੰ ਕਰਮ ਕਮਾ ਰਿਹਾ, ਇਹ ਕਰਮ ਤੈਨੂੰ ਦੁੱਖਾਂ ਵੱਲ ਲੈ ਕੇ ਜਾ ਰਹੇ ਆ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ। ਹੁਣ ਆਪਾਂ ਕਹਾਂਗੇ ਅਸੀਂ ਕਿਸੇ ਦਾ ਮਾੜਾ ਨਹੀਂ ਕਰਦੇ। ਜ਼ਰੂਰੀ ਨਹੀਂ ਵੀ ਆਪਣੇ ਹੱਥਾਂ ਨਾਲ ਕਿਸੇ ਦਾ ਮਾੜਾ ਨਹੀਂ ਕੀਤਾ, ਪਰ ਕਿਸੇ ਬਾਰੇ ਜੇ ਮਾੜਾ ਸੁਣ ਵੀ ਲਿਆ, ਭਾਵ ਕਿਸੇ ਦੀ ਨਿੰਦਿਆ ਸੁਣ ਵੀ ਲਈ ਹੈ ਨਾ, ਤੇ ਗੁਰਬਾਣੀ ਦੇ ਵਿੱਚ ਇਹ ਵੀ ਸਭ ਤੋਂ ਵੱਡਾ ਪਾਪ ਹੈ। ਮਹਾਰਾਜ ਕਹਿੰਦੇ ਇਹ ਕਰਮ ਤੇਰੇ ਲਈ ਇੱਕ ਬਹੁਤ ਵੱਡਾ ਦੁੱਖ ਦਾ ਕਾਰਨ ਬਣੇਗਾ। ਇਸ ਲਈ ਪ੍ਰਮਾਤਮਾ ਦਾ ਤੇਰੇ ਨਾਲ ਵੈਰ ਨਹੀਂ ਹੈ, ਪਰ ਤੇਰੇ ਕਰਮ ਹੀ ਐਸੇ ਹੋਈ ਜਾ ਰਹੇ ਨੇ ਜਿਹੜੇ ਤੈਨੂੰ ਦੁਖੀ ਕਰ ਰਹੇ। ਇਸ ਲਈ ਆਪਣੇ ਕਰਮ ਚੰਗੇ ਕਰ ਲਈਏ ਤੇ ਜੀਵਨ ਵਿੱਚ ਕੋਈ ਦੁੱਖ ਨਹੀਂ ਆਉਂਦਾ।